ਇਹਦੇ ਵਿੱਚ ਸਾਨੂੰ ਰਿਮਾਂਡ ਜਿਹੜਾ ਹੈ ਮਿਲਿਆ ਹੋਇਆ ਹੈ। ਰਿਮਾਂਡ ਦੇ ਵਿੱਚ ਹੁਣ ਪੁੱਛਗਿੱਛ ਹੋਊਗੀ ਵੀ ਇਹ ਅਸਲ ਕਹਾਣੀ ਕੀ ਆ। ਪਰ ਇਹਦੇ ਵਿੱਚ ਅਸੀਂ ਦੋ ਬੰਦੇ ਤਾਂ ਬਾਈ ਨੇਮ ਪਰਚਾ ਦਿੱਤਾ ਹੋਇਆ ਆ ਤੇ 8-10 ਜਾਣੇ ਜਿਹੜੇ ਹੈਗੇ ਆ ਅਣਪਛਾਤੇ ਵਿਅਕਤੀ ਆ, ਉਹਨਾਂ ਤੇ FIR ਦਰਜ ਹੋਈ। ਇਹਦੇ ਵਿੱਚ ਥੋੜਾ ਜਿਹਾ ਜਿਹੜਾ ਸਾਹਮਣੇ ਆਇਆ ਵੀ ਇੱਕ ਕੋਈ ਚੌਂਕੀਦਾਰ ਆ, ਜਿਹੜੇ ਆ ਮੁੰਡਿਆਂ ਨੇ ਲੜਾਈ ਕੀਤੀ ਆ ਨਾ, ਇਹ ਥੋੜਾ ਜਿਹਾ ਮੇਰੇ ਸਾਹਮਣੇ ਧਿਆਨ 'ਚ ਆਇਆ ਵੀ ਇਹਨਾਂ ਦੀ ਕੋਈ ਕੁੜੀ ਆ ਜਿਨ੍ਹਾਂ ਦੀ ਲਵ ਮੈਰਿਜ ਦਾ ਕੋਈ ਚੱਕਰ ਆ, ਵੀ ਤੂੰ ਕਹਿੰਦਾ ਵੀ ਇਹਨਾਂ ਦੇ ਨਾਲ ਚੌਂਕੀਦਾਰ ਜਿਹੜਾ ਕਿਉਂ ਉੱਠਦਾ ਬੈਠਦਾ ਆ। ਥੋੜਾ ਜਿਹਾ ਇਹੀ ਸਾਹਮਣੇ ਆਇਆ। ਬਾਕੀ ਜਿਹੜਾ ਤਫਤੀਸ਼ ਦਾ ਇੱਕ ਪਾਰਟ ਆ, ਉਸ ਤੋਂ ਬਾਅਦ ਹੀ ਸਾਹਮਣੇ ਆਊਗਾ ਵੀ ਅਸਲ ਕਹਾਣੀ ਕੀ ਹੈ। ਬਾਕੀ 8 ਕੁ ਜਾਣੇ ਹੋਰ ਆ ਜਿਨ੍ਹਾਂ ਤੇ ਅਣਪਛਾਤੇ ਵਿਅਕਤੀਆਂ ਤੇ FIR ਦਰਜ ਹੋਈ।
ਮਤਲਬ ਉਹਨਾਂ ਦੇ ਅਰੈਸਟ ਦੀ ਕਾਰਵਾਈ ਚੱਲ ਰਹੀ ਹੈ?
ਹਾਂਜੀ, ਇਹਨਾਂ ਦੀ ਕਾਰਵਾਈ ਜਿਹੜੀ ਹੈ ਪੂਰੀ ਤਰੀਕੇ ਨਾਲ ਚੱਲ ਰਹੀ ਆ। ਇਹਨਾਂ ਦੀਆਂ ਅਸੀਂ ਲੋਕੇਸ਼ਨਾਂ ਪਾ ਕੇ ਦੇਖੀਆਂ ਜਿਹੜੀਆਂ ਕਿ ਹੁਸ਼ਿਆਰਪੁਰ ਦੀਆਂ ਆ ਰਹੀਆਂ ਨੇ ਤੇ ਉਮੀਦ ਹੈ ਵੀ ਅਸੀਂ ਜਲਦੀ ਇਹਨਾਂ ਨੂੰ ਰਾਉਂਡ ਅਪ ਕਰ ਲਵਾਂਗੇ। ਮੈਨੂੰ ਲੱਗਦਾ ਗਰਮੀ ਉੱਦਾਂ ਵੀ ਜ਼ਿਆਦਾ ਆ ਤੇ ਇਹਨਾਂ ਦੇ ਦਿਮਾਗ ਨੂੰ ਵੀ ਜ਼ਿਆਦਾ ਗਰਮੀ ਚੜੀ ਹੋਈ ਆ ਤੇ ਪੁਲਿਸ ਹੁਣ ਇਦਾਂ ਦੇ ਕੰਮਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਖਾਸ ਕਰਕੇ ਮੈਂ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂੰਗੀ। ਜੇ ਹੁਣ ਇਦਾਂ ਦਾ ਕੁਝ ਵਾਕਿਆ ਸਾਹਮਣੇ ਆਉਂਦਾ ਤੇ ਅਸੀਂ ਪੂਰੀ ਸਖਤੀ ਨਾਲ ਉਹਨਾਂ ਤੇ ਕਾਰਵਾਈ ਜ਼ਰੂਰ। ਇਹਦੇ ਵਿੱਚ ਸਾਨੂੰ ਰਿਮਾਂਡ ਜਿਹੜਾ ਹੈ ਮਿਲਿਆ ਹੋਇਆ ਹੈ। ਰਿਮਾਂਡ ਦੇ ਵਿੱਚ ਹੁਣ ਪੁੱਛਗਿੱਛ ਹੋਊਗੀ ਵੀ ਇਹ ਅਸਲ ਕਹਾਣੀ ਕੀ ਆ। ਪਰ ਇਹਦੇ ਵਿੱਚ ਅਸੀਂ ਦੋ ਬੰਦੇ ਤਾਂ ਬਾਈ ਨੇਮ ਪਰਚਾ ਦਿੱਤਾ ਹੋਇਆ ਆ ਤੇ 8-10 ਜਾਣੇ ਜਿਹੜੇ ਹੈਗੇ ਆ ਅਣਪਛਾਤੇ ਵਿਅਕਤੀ ਆ, ਉਹਨਾਂ ਤੇ FIR ਦਰਜ ਹੋਈ। ਇਹਦੇ ਵਿੱਚ ਥੋੜਾ ਜਿਹਾ ਜਿਹੜਾ ਸਾਹਮਣੇ ਆਇਆ ਵੀ ਇੱਕ ਕੋਈ ਚੌਂਕੀਦਾਰ ਆ, ਜਿਹੜੇ ਆ ਮੁੰਡਿਆਂ ਨੇ ਲੜਾਈ ਕੀਤੀ ਆ ਨਾ, ਇਹ ਥੋੜਾ ਜਿਹਾ ਮੇਰੇ ਸਾਹਮਣੇ ਧਿਆਨ 'ਚ ਆਇਆ ਵੀ ਇਹਨਾਂ ਦੀ ਕੋਈ ਕੁੜੀ ਆ ਜਿਨ੍ਹਾਂ ਦੀ ਲਵ ਮੈਰਿਜ ਦਾ ਕੋਈ ਚੱਕਰ ਆ, ਵੀ ਤੂੰ ਕਹਿੰਦਾ ਵੀ ਇਹਨਾਂ ਦੇ ਨਾਲ ਚੌਂਕੀਦਾਰ ਜਿਹੜਾ ਕਿਉਂ ਉੱਠਦਾ ਬੈਠਦਾ ਆ। ਥੋੜਾ ਜਿਹਾ ਇਹੀ ਸਾਹਮਣੇ ਆਇਆ। ਬਾਕੀ ਜਿਹੜਾ ਤਫਤੀਸ਼ ਦਾ ਇੱਕ ਪਾਰਟ ਆ, ਉਸ ਤੋਂ ਬਾਅਦ ਹੀ ਸਾਹਮਣੇ ਆਊਗਾ ਵੀ ਅਸਲ ਕਹਾਣੀ ਕੀ ਹੈ। ਬਾਕੀ 8 ਕੁ ਜਾਣੇ ਹੋਰ ਆ ਜਿਨ੍ਹਾਂ ਤੇ ਅਣਪਛਾਤੇ ਵਿਅਕਤੀਆਂ ਤੇ FIR ਦਰਜ ਹੋਈ।
ਮਤਲਬ ਉਹਨਾਂ ਦੇ ਅਰੈਸਟ ਦੀ ਕਾਰਵਾਈ ਚੱਲ ਰਹੀ ਹੈ?
ਹਾਂਜੀ, ਇਹਨਾਂ ਦੀ ਕਾਰਵਾਈ ਜਿਹੜੀ ਹੈ ਪੂਰੀ ਤਰੀਕੇ ਨਾਲ ਚੱਲ ਰਹੀ ਆ। ਇਹਨਾਂ ਦੀਆਂ ਅਸੀਂ ਲੋਕੇਸ਼ਨਾਂ ਪਾ ਕੇ ਦੇਖੀਆਂ ਜਿਹੜੀਆਂ ਕਿ ਹੁਸ਼ਿਆਰਪੁਰ ਦੀਆਂ ਆ ਰਹੀਆਂ ਨੇ ਤੇ ਉਮੀਦ ਹੈ ਵੀ ਅਸੀਂ ਜਲਦੀ ਇਹਨਾਂ ਨੂੰ ਰਾਉਂਡ ਅਪ ਕਰ ਲਵਾਂਗੇ। ਮੈਨੂੰ ਲੱਗਦਾ ਗਰਮੀ ਉੱਦਾਂ ਵੀ ਜ਼ਿਆਦਾ ਆ ਤੇ ਇਹਨਾਂ ਦੇ ਦਿਮਾਗ ਨੂੰ ਵੀ ਜ਼ਿਆਦਾ ਗਰਮੀ ਚੜੀ ਹੋਈ ਆ ਤੇ ਪੁਲਿਸ ਹੁਣ ਇਦਾਂ ਦੇ ਕੰਮਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਖਾਸ ਕਰਕੇ ਮੈਂ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂੰਗੀ। ਜੇ ਹੁਣ ਇਦਾਂ ਦਾ ਕੁਝ ਵਾਕਿਆ ਸਾਹਮਣੇ ਆਉਂਦਾ ਤੇ ਅਸੀਂ ਪੂਰੀ ਸਖਤੀ ਨਾਲ ਉਹਨਾਂ ਤੇ ਕਾਰਵਾਈ ਜ਼ਰੂਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।